ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਪਹਿਲਾਂ ਵੀ ਆਪਾਂ ਇਸ ਘਰੋਂ ਵੀਡੀਓ ਜਿਹੜੀਆਂ ਦੋਸਤੋ 2 ਤੋਂ 4 ਜਿਹੜੀਆਂ ਅਪਲੋਡ ਕਰ ਦਿੱਤੀਆਂ ਨੇ। ਐਨੀਮਲ ਜਿਹੜੇ ਖਾਸ ਤੌਰ ਤੇ ਵਹਿੜਾਂ, HF ਵਹਿੜਾਂ ਤੇ ਵੀਰ ਹੋਣਾਂ ਦਾ ਕੰਮ ਆ। online delivery ਆ ਦੋਸਤੋ, ਪੰਜਾਬ ਤੋਂ ਬਾਹਰ ਦੀ ਜੇਕਰ ਗੱਲ ਕਰੀਏ, ਆਊਟ ਆਫ ਸਟੇਟ, ਮਹਾਰਾਸ਼ਟਰਾ, ਬਿਲਕੁਲ ਜੰਮੂ ਕਸ਼ਮੀਰ ਤੇ ਹੋਰ ਅਨਦਰ ਸਟੇਟਾਂ ਦੇ ਵਿੱਚ ਜਿਹੜੀ ਦੋਸਤੋ online delivery ਆ। ਉੱਥੋਂ ਕਿਸੇ ਵੀਰ ਨੇ ਵੀ ਜੇਕਰ ਦੋਸਤੋ ਪਸ਼ੂ ਖਰੀਦਣਾ ਹੋਵੇ ਤਾਂ ਤੁਸੀਂ ਖਾਸ ਤੌਰ ਤੇ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਗੁਜਰਾਤ, ਮਹਾਰਾਸ਼ਟਰਾ ਤੇ ਜੰਮੂ ਕਸ਼ਮੀਰ ਬਹੁਤੇ ਵਪਾਰੀ ਵੀਰ ਜਿਹੜੇ ਵਹਿੜਾਂ ਖਰੀਦਣ ਦੇ ਚਾਹਵਾਨ ਹੁੰਦੇ, ਇੱਛੁਕ ਹੁੰਦੇ ਆ। ਤੁਸੀਂ ਨੰਬਰ ਜਿਹੜੇ ਦੋਸਤੋ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਿਲਕੁਲ ਜਿਹੜੀ ਆ online delivery ਆ ਦੋਸਤੋ ਉਹ ਲੈ ਸਕਦੇ ਹੋ ਆਪਣੇ ਸਟੇਟ ਦੇ ਵਿੱਚ। ਠੀਕ ਹੈ ਜੀ। ਅੱਜ ਜਿਹੜੀ ਹੈ ਦੋਸਤੋ ਖਾਸ ਤੌਰ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ, ਵਹਿੜਾਂ ਤੁਹਾਨੂੰ 10 ਵਹਿੜਾਂ ਦਿਖਾਉਣੀਆਂ ਨੇ। ਇਹਨਾਂ ਦੀ ਜਿਹੜੀ online delivery ਹੈ ਦੋਸਤੋ, ਮਹਾਰਾਸ਼ਟਰਾ ਬਿਲਕੁਲ ਨਾਸਿਕ ਦੇ ਲਾਗੇ ਕਾਸ਼ਟੀ ਸ਼ਹਿਰ ਹੈਗਾ ਦੋਸਤੋ, ਉਸ ਲੋਕੇਸ਼ਨ ਤੇ ਜਿਹੜੀਆਂ ਇਹ ਵਹਿੜਾਂ ਜਾ ਰਹੀਆਂ ਨੇ ਤੇ ਨਗ ਜਿਹੜੇ ਹੈਗੇ ਦੋਸਤੋ 10 ਹੋਣਗੇ। ਭਾਅ ਪੜਤਾ ਕੀ ਆ, ਕਿੰਨੇ ਚ ਵੀਰ ਹੋਣਾਂ ਨੇ ਸੇਲ ਕੀਤੀ ਆ, ਕੀ ਮਿਲਕ ਰਿਕਾਰਡ ਆ ਰਵੇਗਾ ਇਹਨਾਂ ਵਹਿੜਾਂ ਦਾ, ਉਹ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ ਤਰੀਕ 23 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ 5 ਵਜੇ ਸ਼ਾਮ ਦਾ ਸਮਾਂ ਹੈਗਾ। ਠੀਕ ਆ। ਤੇ ਵਹਿੜਾਂ ਜਿਹੜੀਆਂ ਹੈਗੀਆਂ ਦੋਸਤੋ ਮੋਸਟਲੀ ਇਸ ਘਰੋਂ ਤਕਰੀਬਨ online delivery ਜਿਹੜੀ ਆ ਆਊਟ ਆਫ ਸਟੇਟ ਜਾਂਦੀ ਰਹਿੰਦੀ ਆ। ਤੇ ਕਿਸੇ ਕਿਸਾਨ ਵੀਰ ਨੇ ਜਿਹੜੇ ਆਪਣੇ ਬਿਲਕੁਲ ਪਸ਼ੂ ਧਨ ਲੈਣਾ ਹੋਵੇ HF cow ਦਾ, ਜੰਮੂ, ਇੱਕ ਵਾਰ ਫਿਰ ਰਿਪੀਟ ਕਰ ਦਿੰਦਾ, ਜੰਮੂ ਕਸ਼ਮੀਰ, ਮਹਾਰਾਸ਼ਟਰਾ, ਗੁਜਰਾਤ, ਯੂਪੀ, ਕਿਤੇ ਵੀ online delivery ਤੁਸੀਂ ਲੈਣੀ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਓਨਰ ਗੁਰਪ੍ਰੀਤ ਸਿੰਘ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਅੱਜ ਇਹਨਾਂ ਵਹਿੜਾਂ ਦੀ। ਤੇ ਖਾਸ ਤੌਰ ਤੇ ਵਿਜ਼ਿਟ ਜਿਹੜੀ ਹੈਗੀ ਆ ਦੋਸਤੋ ਤੁਹਾਨੂੰ ਪਿੰਡ ਗਹਿਰੀ ਕਰਨੀ ਪਵੇਗੀ। ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਪੰਜਾਬ ਦੇ ਵਿੱਚ ਹੀ ਆ, ਗਹਿਰੀ ਪਿੰਡ ਆ, ਬਿਲਕੁਲ ਬਾਰਡਰ ਦੇ ਨਾਲ, ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਨਾਲ। ਤੇ ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਪਿੰਡ ਹੈ, ਚਾਹਲ ਪਿੰਡ ਬਿਲਕੁਲ ਲਾਗੇ ਹੈਗਾ। ਤੇ ਕਰਦੇ ਹਾਂ ਵੀਰ ਗੁਰਪ੍ਰੀਤ ਦੇ ਨਾਲ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਗੁਰਪ੍ਰੀਤ ਵੀਰੇ, ਅੱਜ ਤਕਰੀਬਨ ਆਪਣੇ ਕੋਲ 10 ਵਹਿੜਾਂ ਤੇ 10 ਵਹਿੜਾਂ ਜਿਹੜੀਆਂ online delivery ਆ ਮਹਾਰਾਸ਼ਟਰਾ ਦੇ ਵਿੱਚ ਕਿਹੜੇ ਜ਼ਿਲ੍ਹੇ ਜਾ ਰਹੀਆਂ, ਕਿਹੜੇ ਸ਼ਹਿਰ ਜਾ ਰਹੀਆਂ ਨੇ?
ਹਾਂਜੀ। ਇਹ ਮਹਾਰਾਸ਼ਟਰ ਕਾਸ਼ਟੀ, ਕਾਸ਼ਟੀ ਆ ਕੋਈ ਸ਼ਹਿਰ ਜਿੱਥੇ।
ਤੇ ਕਾਸ਼ਟੀ ਸ਼ਹਿਰ ਆ, ਉੱਥੇ ਇਹਨਾਂ ਦੀ ਡਿਲੀਵਰੀ online ਆ ਜੀ।
ਹਾਂਜੀ। ਹਾਂਜੀ।
ਤੇ ਵੀਰ ਮੈਂ ਜਿੱਦਾਂ ਗੱਲ ਕਰਤੀ ਵੀ ਆਊਟ ਆਫ ਸਟੇਟ ਜਿਵੇਂ ਜੰਮੂ, ਗੁਜਰਾਤ, ਮਹਾਰਾਸ਼ਟਰ ਦੀ ਗੱਲ ਕਰ ਲਈਏ, ਇੱਧਰ ਮੋਸਟਲੀ ਵਹਿੜਾਂ ਜਿਹੜੀਆਂ ਵਪਾਰੀ ਵੀਰ ਨੇ ਉਹ ਲੈ ਕੇ ਜਾਂਦੇ ਨੇ, ਡੇਅਰੀ ਫਾਰਮਾਂ ਦੇ ਉੱਪਰ ਲੈ ਕੇ ਜਾਂਦੇ ਆ ਦੁੱਧ ਵਾਸਤੇ ਖਾਸ ਤੌਰ 'ਤੇ।
ਹਾਂਜੀ। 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਵੀ ਜਿਹੜੇ ਵੀਰ ਨੇ ਖਾਸ ਤੌਰ 'ਤੇ ਆਪਣੇ ਕੋਲ ਵਹਿੜਾਂ ਖਰੀਦਣੀਆਂ ਹੋਣ ਇਹਨਾਂ ਸਟੇਟਾਂ ਦੇ ਵਿੱਚੋਂ, ਤੁਹਾਡੇ ਨਾਲ ਸੰਪਰਕ ਕਰੇ ਜੀ?
ਕਰ ਸਕਦਾ ਜੀ ਕੋਈ ਵੀ ਸੰਪਰਕ ਆਪਣੇ।
ਠੀਕ ਆ, ਘੱਟੋ ਘੱਟ ਵੀ 10 ਜਾਂ 12 ਨਗ ਜੋੜ ਕੇ ਫਿਰ ਆਪਾਂ ਮਤਲਬ ਕਿ ਲੋਡ ਕਰਦੇ ਹਾਂ ਜੀ,
ਹਾਂਜੀ। ਮੰਨ ਲਾ ਜਿੰਨਾ ਵੀ ਕਿਸੇ ਦਾ ਆਰਡਰ ਹੋਵੇ ਵੀ ਆਪਣੇ ਨੂੰ।
ਜਿੰਨਾ ਬਜਟ ਹੋਵੇ ਅਤੇ ਜਿੰਨਾ ਆਰਡਰ ਹੋਵੇ।
ਹਾਂਜੀ। 2, 4, 10 ਜਿੰਨੀਆਂ ਵੀ ਚਾਹੀਦੀਆਂ, 20 ਚਾਹੀਦੀਆਂ।
ਤੇ 20 ਚਾਹੀਦੀਆਂ, ਉਹ ਵੀ ਆਪਾਂ ਮਤਲਬ ਕਿ ਇਕੱਠੀਆਂ ਕਰਕੇ ਫਿਰ ਆਪਾਂ ਉਹਨੇ ਮਤਲਬ ਕਿ online ਭੇਜਦੇ ਹਾਂ।
ਮਿਲ ਜੂਗੀ। ਹਾਂਜੀ।
ਠੀਕ ਆ। ਤੇ ਵੀਰ ਗੁਰਪ੍ਰੀਤ, ਇੱਕ ਹੋਰ ਗੱਲ ਸੀਗੀ ਵੀ ਜਿਹੜੀ ਇਹਨਾਂ ਦੀ ਪੇਮੈਂਟ ਆ ਵੀਰ, ਉਹ ਆਪਣੇ ਕੋਲ online ਉੱਥੇ ਪਹੁੰਚਣ ਤੋਂ ਬਾਅਦ ਡਿਲੀਵਰੀ ਹੁੰਦੀ ਹੈ ਜਾਂ ਆਪਣੇ ਖਾਤੇ 'ਚ ਪਹਿਲਾਂ ਪੇਮੈਂਟ ਆ ਜਾਂਦੀ?
ਨਾ ਨਾ, ਪਹਿਲੋਂ ਪਹਿਲੋਂ।
ਪਹਿਲਾਂ ਪੇਮੈਂਟ ਆ ਜਾਂਦੀ ਆ ਜਿੰਨੀ ਵੈੜ ਦੀ ਆਪਣੀ ਗੱਲਬਾਤ ਹੋਊਗੀ।
ਹਾਂਜੀ, ਪਹਿਲੋਂ ਪੇਮੈਂਟ। ਹਾਂਜੀ।
ਠੀਕ, ਉਸ ਤੋਂ ਬਾਅਦ ਆਪਾਂ ਲੋਡ ਕਰਾ ਦੇਣੀ ਇੱਥੋਂ।
ਲੋਡ ਕਰਾ ਦਿੰਦੇ।
ਠੀਕ ਹੈ। ਤੇ ਗੁਰਪ੍ਰੀਤ ਵੀਰੇ ਕਰੀਏ ਸਟਾਰਟ ਪਹਿਲੇ ਨੰਬਰ ਤੋਂ। ਅੱਜ ਕਿੰਨੀਆਂ ਵੈੜਾਂ ਦਾ, 10 ਵੈੜਾਂ ਦਿਖਾਉਣੀਆਂ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ ਜੀ।
ਹਾਂਜੀ, ਆਹ ਵੈੜ ਜੀ।
ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ HF ਦੀ ਵੈੜ ਆ। ਤੇ ਵੀਰ ਕਿੰਨਵਾਂ ਸੂਆ ਅੱਗੇ ਸੂਣ ਦੇ ਵਿੱਚ ਰੈਡੀ ਆ?
ਇਹ ਦੂਜੇ ਸੂਏ ਸੂਣੀ ਹੈ ਵੀਰ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ ਅਜੇ 10 ਦਿਨ ਲੈ ਜੂਗੀ।
ਠੀਕ ਹੈ ਜੀ। ਠੀਕ ਆ, 10 ਦਿਨ ਜਿਹੜਾ ਦੋਸਤੋ ਸਮਾਂ ਲੈ ਜੂ ਤੇ ਦੂਜਾ ਸੂਆ ਸੈਕਿੰਡ ਟਾਈਮਰ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਇਹ ਵੈੜ ਸੂਣ ਜਾ ਰਹੀ ਆ।
ਉਹ ਜਿੰਦਰ,
ਬਾਕੀ ਫੇਸ ਦੀ ਕੁਆਲਿਟੀ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਉਹ ਜਿੰਦਰਾ।
ਇਸੇ ਤਰ੍ਹਾਂ ਦੀਆਂ ਜਿਹੜੀਆਂ ਵੈੜਾਂ ਦੋਸਤੋ ਕੱਦ ਕਾਠੀ ਦੀਆਂ ਇਸੇ ਹਵਾਨੇ ਦੇ ਵਿੱਚ, ਠੀਕ ਆ ਜੀ, ਬਿਲਕੁਲ ਇਨ ਬਿਨ ਜਿਹੜੀਆਂ ਵੈੜਾਂ ਤੁਹਾਨੂੰ ਦੇਖਣ ਦੇ ਵਿੱਚ ਮਿਲਣਗੀਆਂ। ਤੁਸੀਂ ਵੀ ਜੇਕਰ ਖਰੀਦਦੇ ਹੋ, ਕਿਹੋ ਜਿਹੀ ਕੁਆਲਿਟੀ ਤੁਸੀਂ ਲੈਣੀ ਪਸੰਦ ਕਰਦੇ ਹੋ, ਉਹੋ ਜਿਹੀ ਕੁਆਲਿਟੀ ਤੁਹਾਨੂੰ ਇਸ ਘਰੋਂ ਜਿਹੜੀ ਆ ਪ੍ਰੋਵਾਈਡ ਕੀਤੀ ਜਾਵੇਗੀ। ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਬਾਕੀ ਚੰਗੀ ਮਿਲਕਿੰਗ ਦੀ ਆਸ ਆ। ਠੀਕ ਹੈ ਜੀ। ਬਾਕੀ ਤੁਸੀਂ ਵੈੜ ਨੂੰ ਵੇਖ ਕੇ ਚੈੱਕ ਕਰੋ। ਠੀਕ ਆ। ਤੇ ਗੁਰਪ੍ਰੀਤ ਕਿੰਨਾ ਵੀਰੇ ਇਹਦਾ ਪ੍ਰਾਈਸ ਕਿੰਨਾ?
ਹਾਂਜੀ।
ਕਿੰਨਾ ਪ੍ਰਾਈਸ?
ਇਹ 70,000 ਦੀ ਦਿੱਤੀ ਹੈ।
70,000 ਦੀ ਆਪਾਂ ਸੇਲ ਕੀਤੀ ਆ।
ਹਾਂਜੀ। ਹਾਂਜੀ।
ਠੀਕ ਆ। ਦੁੱਧ ਕਿੰਨਾ 25 ਪਲੱਸ ਚ ਹੋਣਾ ਚਾਹੀਦਾ ਇਹਨੂੰ?
ਹਾਂਜੀ, 25 ਤੋਂ ਵੱਧ ਦਊਗੀ।
ਠੀਕ ਆ ਜੀ, 30 ਪਲੱਸ।
30 ਪਲੱਸ, 30 ਦੇ ਅੱਗੇ। ਹਾਂਜੀ।
ਠੀਕ ਆ, 25 ਤੋਂ ਜਿਹੜਾ ਦੋਸਤੋ 30 ਪਲੱਸ ਆ।
ਬਹੁਤ ਚੰਗੀ ਵੱਛੀ।
ਠੀਕ ਆ, ਵੀਰਾਂ ਦਾ ਵੀ 30 ਪਲੱਸ ਜਿਹੜਾ ਮਿਲਕ ਦੇਵੇਗੀ। ਤੇ ਵੈੜ ਤੁਸੀਂ ਬੇਸ਼ੱਕ ਵੇਖ ਲਈ ਆ। ਠੀਕ ਆ। ਤੇ ਵੈੜਾਂ ਬਿਲਕੁਲ ਮੈਂ ਪਹਿਲਾਂ ਜ਼ਿਕਰ ਕਰਤਾ, ਇਸੇ ਤਰ੍ਹਾਂ ਦੀਆਂ ਤੁਹਾਨੂੰ ਰਲਦੀਆਂ ਮਿਲਦੀਆਂ ਵੈੜਾਂ ਵੇਖਣ ਦੇ ਵਿੱਚ ਮਿਲਣਗੀਆਂ। ਇਹ ਅਗਲੀ ਜਿਹੜੀ ਹੈ ਨੈਕਸਟ ਵੈੜ ਵੀਰ ਜੀ, ਇਹਦੀ ਕੀ ਡਿਟੇਲ ਆ?
ਇਹ ਵੀਰ ਜੀ, ਇਹ ਵੀ ਦੂਜੇ ਸੂਏ ਸੂਣੀ, ਬਹੁਤ ਚੰਗੀ ਵੱਛੀ, ਅਜੇ ਦਿਨ 10-12 ਲੈ ਜੂਗੀ।
ਸੋਹਣੀ ਆ ਜੀ। ਠੀਕ ਆ। ਠੀਕ ਆ, ਮਤਲਬ ਕਿ ਆਪਾਂ ਅਪਰੋਕਸੀਮੇਟਲੀ ਵੀ 10 12 10 12 ਦਿਨ ਕੱਚੀਆਂ ਹੀ ਸੇਲ, ਕਿਉਂਕਿ ਸਫ਼ਰ ਬਹੁਤ ਜ਼ਿਆਦਾ ਹੈ ਨਾ ਜੀ।
ਹਾਂਜੀ। ਨਹੀਂ, ਆਪਣੇ ਤੋਂ ਮੰਨ ਲਓ ਵੀ ਆਪਾਂ ਕੋਈ ਸੂਈਆਂ ਜਿੱਦਾਂ ਵੀ ਆਰਡਰ ਉਹਨਾਂ ਦਾ, ਕੱਚੀਆਂ ਦਾ ਦੂਰ ਪੈਣਾ ਬਹੁਤ ਜ਼ਿਆਦਾ ਨਾ।
ਬਿਲਕੁਲ ਜੀ, ਬਿਲਕੁਲ। ਤੇ ਸਮਾਂ ਜਿਹੜਾ ਦੋਸਤੋ ਇਸ ਵੈੜ ਨੇ ਵੀ 10 ਤੋਂ 12 ਕੁ ਦਿਨ ਦਾ ਵੀਰਾਂ ਦਾ ਸਮਾਂ ਲੈ ਜੂਗੀ। ਠੀਕ ਆ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਜ਼ਿਆਦੀਆਂ ਨੇ ਵੈੜ ਦੇ ਵਿੱਚ, ਹਵਾਨੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਲੈ ਤੋਰੀ ਆ।
ਤੋਰ ਲਓ ਜੀ, ਥੋੜਾ ਘੁਮਾ ਲਿਓ ਜੀ ਅੱਗੋਂ।
ਠੀਕ ਆ। ਤੇ ਗੁਰਪ੍ਰੀਤ ਵੀਰ, ਕਿੰਨਾ ਇਹਦਾ ਮੁੱਲ ਕਿੰਨਾ ਸੀਗਾ?
ਇਹ ਵੀਰ ਜੀ ਆਪਾਂ 62,000 ਦੇ ਦਿੱਤੀ।
ਹਾਂਜੀ, 62,000 ਦੀ ਆ।
62,000 ਦੀ। ਹਾਂਜੀ।
ਠੀਕ ਆ। ਬਾਕੀ ਜਿਵੇਂ ਜਿਵੇਂ ਉਹਨਾਂ ਦੀ ਇੱਛਾ, ਕੁਝ ਕੁ 25 ਪਲੱਸ ਵਾਲੀਆਂ, ਕੁਝ ਕੁ 20 ਪਲੱਸ ਵਾਲੀਆਂ, ਰਲਦਾ ਮਿਲਦਾ।
ਹਾਂਜੀ, ਇਹ 20 ਪਲੱਸ ਤੋਂ ਵੱਧ ਹੀ ਦਊਗੀ ਦੁੱਧ, ਵੱਛੀ ਬਹੁਤ ਚੰਗੀ ਆ।
ਬਿਲਕੁਲ ਜੀ।
ਹਾਂਜੀ।
ਠੀਕ ਆ। ਬਾਕੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਦਿਨ ਤਕਰੀਬਨ 10 ਤੋਂ 12 ਦਿਨ ਸਮਾਂ ਇਸ ਵੈੜ ਨੇ ਲੈ ਜਾਣਾ।
ਹਾਂਜੀ।
ਠੀਕ ਆ। ਤੇ 62,000 ਦੀ ਸੇਲ ਕੀਤੀ ਹੈ ਵੀਰ ਨੇ। ਇਸ ਤੋਂ ਜਿਹੜੀ ਨੈਕਸਟ ਤੀਜੇ ਨੰਬਰ ਤੇ ਵੈੜ ਆਪਾਂ ਦਿਖਾ ਰਹੇ ਆ, ਇਹ ਵੀ ਵੈੜ ਚੰਗੀ ਆ। ਤਕਰੀਬਨ HF ਦੀਆਂ ਵੈੜਾਂ ਹੀ ਮੋਸਟਲੀ ਜਿੰਨੀਆਂ ਵੀ ਹੈਗੀਆਂ, ਕਿਸੇ ਕ੍ਰੋਸ ਅੰਗ ਦੇ ਵਿੱਚ ਬਹੁਤ ਘੱਟ ਹੋਣਗੀਆਂ, ਜ਼ਿਆਦਾਤਰ ਜਿਹੜੀਆਂ ਪਿਓਰਿਟੀ ਵਾਲੀਆਂ HF ਦੀਆਂ ਵੈੜਾਂ ਹੋਣਗੀਆਂ। ਠੀਕ ਹੈ। ਤੇ ਸੂਆ ਵੀਰ ਕਿੰਨਵਾਂ 'ਚ ਇਹ ਸੂਣ ਜਾ ਰਹੀ ਹੈ?
ਇਹਨੇ ਦੂਜਾ ਸੂਆ ਸੂਣਾ।
ਦਿਨ ਇਹ ਵੀ ਮੈਨੂੰ ਓਨੇ ਕੁ ਲੈ ਜੂ, ਹਨਾ ਜੀ?
ਹਾਂਜੀ, 10-12 ਦਿਨ ਇਹ ਵੀ।
10-12 ਦਿਨ ਸਮਾਂ ਲੈ ਜੂਗੀ। ਠੀਕ ਆ। ਬਾਕੀ ਕੱਦ ਕਾਠ ਵੱਡੇ ਨੇ ਵੈੜਾਂ ਦੇ ਤੇ ਤੁਸੀਂ ਬਿਲਕੁਲ ਧਿਆਨ ਦੇ ਨਾਲ ਤੁਹਾਡਾ ਦੋਸਤੋ ਦੇਖ ਸਕਦੇ ਹੋ, HF ਦੀ ਵੈੜ ਹੈ। ਹਾਂਜੀ, ਤੋਰ ਲਓ ਜੀ। ਠੀਕ ਆ। ਤੇ ਮਿਲਕਿੰਗ ਇਹ ਵੀ ਘੱਟੋ ਘੱਟ ਵੀ 30 ਤੋਂ ਪਲੱਸ ਹੀ ਚੱਲਣ ਵਾਲੀ ਹੈ ਜੀ।
ਹਾਂਜੀ, ਇਹ 30 ਤੋਂ ਪਲੱਸ ਚੱਲਣ ਵਾਲੀ ਗਾਂ ਜੀ, ਬਹੁਤ ਚੰਗੀ ਗਾਂ।
ਬਿਲਕੁਲ।
ਹਾਂਜੀ।
ਤੇ ਬਾਕੀ ਵੀਰ ਗੁਰਪ੍ਰੀਤ ਜੀ, ਤਿੱਪਣ ਦੀ ਜ਼ਿੰਮੇਵਾਰੀ ਸਾਰੀ ਤੁਹਾਡੀ ਹੁੰਦੀ ਹੈ, ਤਿੱਪ ਕੇ ਪਸ਼ੂ ਲੈ ਕੇ ਪੁਰ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਇਹ ਆਪਾਂ ਕਿੰਨੇ 'ਚ ਸੇਲ ਕੀਤੀ ਹੈ ਜੀ?
ਇਹ ਇੱਕ ਘੱਟ 80 ਦੀ ਦਿੱਤੀ।
ਇੱਕ ਘੱਟ 80 ਦੀ।
ਹਾਂਜੀ।
ਠੀਕ ਆ ਜੀ। ਇੱਕ ਘੱਟ 80 ਦੀ ਜਿਹੜੀ ਦੋਸਤੋ ਇਹ ਤੀਜੇ ਨੰਬਰ ਵਾਲੀ ਵੈੜ ਸੇਲ ਕੀਤੀ ਆ। ਇਸ ਤੋਂ ਨੈਕਸਟ ਵੈੜ ਲਾ ਜੰਨੇ ਆ। ਠੀਕ ਹੈ ਜੀ। ਕੱਦ ਕਾਠੀ ਇਹਦਾ ਵੀ ਵੈੜ ਦਾ ਚੰਗਾ ਹੈਗਾ। ਇਹ ਦੂਜਣ ਸੂਣੀ ਕਿ ਪਹਿਲਾਂ ਨਹੀਂ?
ਇਹ ਦੂਜੇ ਸੂਏ ਸੂਣੀ ਆ, ਤਾਂ ਦੰਦ ਚਾਰ ਹੀ ਆ।
ਅੱਛਾ ਜੀ।
ਹਾਂਜੀ।
ਠੀਕ ਆ। ਦੰਦੋਂ ਜਿਹੜੀ ਦੋਸਤੋ ਚੌਗੀ ਆ। ਠੀਕ ਆ। ਤੇ ਸੈਕੰਡ ਟਾਈਮਰ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣੀ ਆ। ਦਿਨ ਤਕਰੀਬਨ ਇਸ ਵੈੜ ਨੇ ਵੀ ਹਜੇ ਲੈ ਜਾਣੀ ਆ।
ਬਹੁਤ ਚੰਗੀ ਵੱਛੀ ਹੈ।
ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਵੱਛੀ ਆ ਹਜੇ। ਏਜ ਵੱਲ ਦੇਖੀਏ ਤੇ ਤਕਰੀਬਨ ਵੱਛੀ ਹਜੇ, ਪਸ਼ੂ ਜਿਹੜਾ ਦੋਸਤੋ ਤਕਰੀਬਨ ਚੌਗਾ ਹਜੇ ਜਵਾਨੀ ਦੇ ਵਿੱਚ ਘੱਟੋ ਘੱਟ ਵੀ ਆਪਾਂ ਕਹਿ ਲਈਏ ਵੀ 5 ਸਾਲ ਦਾ ਪਸ਼ੂ ਘੱਟੋ ਘੱਟ ਜਵਾਨ ਹੋ ਜਾਂਦਾ ਤੇ ਵੈੜ ਹਜੇ ਬਿਲਕੁਲ ਜਿਹੜੀ ਆ ਉਮਰ ਦੀ ਆਪਾਂ ਕਹਿ ਲਈਏ ਬਿਲਕੁਲ ਛੋਟੀ ਉਮਰ ਦੀ ਆ। ਹਾਂਜੀ, ਘੁਮਾਈਏ ਜੀ।
ਲਓ ਜੀ।
ਠੀਕ ਆ। ਠੀਕ ਆ। ਗੁਰਪ੍ਰੀਤ ਵੀਰੇ, ਕਿੰਨਾ ਕੁ ਚਵਾਉਣਾ ਚਾਹੀਦਾ ਇਸ ਵੈੜ ਨੂੰ ਦੁੱਧ ਵੈਸੇ?
ਇਹ ਨਾ ਵੱਛੀ ਆਪਾਂ ਲਈ ਆ ਆਪਣੇ ਖਾਸ ਬੰਦਿਆਂ ਤੋਂ ਹੀ, ਤੇ 30 ਕਿੱਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਠੀਕ ਆ। ਪਹਿਲੇ ਠੀਕ ਆ ਜੀ।
ਹਾਂਜੀ।
ਬਾਕੀ ਠੀਕ ਆ।
ਬਹੁਤ ਚੰਗੀ ਵੱਛੀ ਹੈ।
ਲੇਵਾ ਹਜੇ ਹੋਰ ਖੋਲੂਗੀ, ਥੋੜਾ ਟਾਇਟ ਲੇਵੇ ਰੱਖਦੀ ਹੋਵੇਗੀ।
ਹਾਂ ਹਾਂ, ਖੋਲੂ ਨਿੱਗਰ ਆਵੇ ਢਿੱਲਾਂ ਵੇਖੋ ਤੁਸੀਂ ਕਿੰਨੀਆਂ।
ਬਿਲਕੁਲ। ਬਾਕੀ ਸਮੇਂ ਨਾਲ ਬਣਦੀ ਜਾਂਦੀ ਹੈ, ਲਾਏ ਪਈ ਹੈ, ਬਣਦੀ ਜਾਂਦੀ ਹੈ।
ਠੀਕ ਆ। ਇਹਦਾ ਵੀਰ ਫਿਰ ਕੀ ਮੁੱਲ ਸੀਗਾ?
ਇਹ ਆਪਾਂ 70,000 ਦੀ ਦਿੱਤੀ ਵਿੱਚ।
70,000 ਦੀ ਆ।
ਹਾਂਜੀ ਹਾਂਜੀ, ਬਹੁਤ ਵੱਛੀ ਚੰਗੀ ਜੀ।
ਵੱਡੇ ਕੱਦ ਬਹੁਤ ਬਹੁਤ ਵੱਡਾ ਨਾ, ਕੱਦ ਕਾਠੀ ਬਹੁਤ ਵੱਡਾ। ਠੀਕ ਆ। ਵੱਛੀ ਜਿਹੜੀ ਦੋਸਤੋ ਬਹੁਤ ਪਿਆਰੀ ਆ। ਵੇਨ ਬੂਨ ਜਿਹੜੀ ਆ, ਮਿਲਕਿੰਗ ਵੇਨ ਆ, ਨਾਰਮਲੀ ਉੱਭਰੀਆਂ ਹੋਈਆਂ ਕਾਫੀ ਮੋਟੇ ਤੌਰ ਤੇ ਤੁਹਾਨੂੰ ਦਿਸ ਜਾਣਗੀਆਂ। ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਆ, ਠੀਕ ਆ ਜੀ, ਬਰਾਊਨ ਕਲਰ ਆ, ਠੀਕ ਆ ਜੀ। ਕੰਬੀਨੇਸ਼ਨ ਜਿਹੜਾ ਵਾਈਟ ਤੇ ਬਰਾਊਨ ਦਾ ਹੈਗਾ ਤੇ ਕਾਫੀ ਕਲਰ ਦੇ ਵਿੱਚ ਆ ਤੇ ਜਰਸੀ ਕ੍ਰੋਸ ਅੰਗ ਚ ਆ ਗਈ ਨਾ ਜੀ।
ਇਹ ਜਰਸੀ ਕ੍ਰਾਸ ਆ, ਬਹੁਤ ਚੰਗੀ ਵੱਛੀ। ਹਾਂਜੀ,
ਤੇ ਇਹਦੇ ਵੀਰ ਜੀ ਕਿੰਨੇ ਕੁ ਦਿਨ ਹਜੇ ਬਾਕੀ ਸੂਣ ਚ?
ਇਹ ਵੀ ਦਿਨ 10 ਲੈ ਜੂਗੀ ਅਜੇ।
ਸੂਆ ਇਹਦਾ ਦੂਜਾ ਕਿ ਤੀਜਾ ਜੀ?
ਇਹਨੇ ਦੂਜੇ ਸੂਏ ਸੂਣਾ ਹੈ।
ਦੂਜੇ ਸੂਏ ਸੂਣਾ ਜੀ। ਠੀਕ ਆ। ਸੈਕਿੰਡ ਟਾਈਮਰ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤਕਰੀਬਨ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਤੇ HF ਦਾ ਕ੍ਰੋਸ ਹੈਗਾ। ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਅੱਜ ਨਾਰਮਲੀ ਜੇਕਰ ਆਪਾਂ ਗੱਲ ਕਰੀਏ, ਪਹਿਲੀਆਂ ਵੀ ਵੀਡੀਓ ਆਪਾਂ ਤੁਹਾਨੂੰ ਪਾਈਆਂ ਨੇ, ਦਿਖਾਈਆਂ ਨੇ, ਵੱਡੇ ਕੱਦ ਕਾਠ ਦੇ ਵਿੱਚ ਵਹਿੜਾਂ ਜਿਹੜੀਆਂ ਦੋਸਤੋ HF ਦੀ ਗਿਣਤੀ ਹੁੰਦੀ ਹੈ, ਵੱਡੇ ਕੱਦ ਕਾਠੀ ਵਾਲੀਆਂ ਹੁੰਦੀਆਂ ਨੇ। ਬਾਕੀ ਫੇਸ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਚੈੱਕ ਕਰ ਲਓ ਜੀ। ਠੀਕ ਹੈ ਜੀ। ਹਾਂਜੀ,
ਜਿੰਦਰ ਲੈ ਆ।
ਠੀਕ ਆ। ਅਡਰ ਦੀ ਕੁਆਲਿਟੀ ਕਾਫੀ ਵਧੀਆ, ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ।
ਇਹਨੇ ਵੀ ਜਾਣਾ ਜਿੰਦਰ ਨੇ ਵੀ। ਹੈਂ,
ਠੀਕ ਆ। ਗੁਰਪ੍ਰੀਤ ਵੀਰੇ, ਇਹ ਫਿਰ ਕਿੰਨੇ ਦੀ ਸੇਲ ਕਰਤੀ?
ਇਹ ਆਪਾਂ 65,000 ਦੀ ਦਿੱਤੀ ਵੱਛੀ।
65 ਦੀ ਹੈ।
ਹਾਂਜੀ
ਠੀਕ ਹੈ। ਵੈੜ ਇਹ ਵੀ ਪੂਰੀ ਨਿੱਗਰ ਹੈ ਬਿਲਕੁਲ।
ਹਾਂਜੀ, ਬਹੁਤ ਚੰਗੀ ਆ ਜੀ।
ਠੀਕ ਆ। ਬਿਲਕੁਲ ਹੈਵੀ ਬਾਡੀ weight ਆ ਦੋਸਤੋ, ਵਜਨ ਦੀ ਭਾਰੀ ਵੈੜ ਆ। ਜਿੰਨੀਆਂ ਵੀ ਆਪਾਂ ਤੁਹਾਨੂੰ ਵੈੜਾਂ ਦਿਖਾਵਾਂਗੇ ਕੋਈ ਫਿੱਕਾ ਪਸ਼ੂ ਨਹੀਂ ਹੈਗਾ, ਕਿਉਂਕਿ ਸਾਰੇ ਰਾਜੀ ਆ ਪਸ਼ੂ, ਹਜੇ ਸੂਣ ਵਾਲੇ ਆ, ਮੇਨਟੇਨ ਕਰਦੇ ਪਏ ਆਪਣੇ ਆਪ ਨੂੰ। ਬਾਕੀ ਹਵਾਨੇ ਤਕਰੀਬਨ ਜਦੋਂ ਬਿਲਕੁਲ ਤਿਆਰੀ 'ਚ ਹੋਣਗੇ ਉਹ ਤੋਂ ਥੋੜ੍ਹੀ ਵਧੇਰੇ ਸਮਝ ਆਵੇਗੀ, ਕਿਉਂਕਿ ਥੋੜ੍ਹੇ ਜਿਹੇ ਹਜੇ ਸਮੇਂ ਦੀਆਂ ਕੱਚੀਆਂ ਨੇ ਵੈੜਾਂ, ਕੋਈ 10 ਤੋਂ 15 ਦਿਨ ਦਾ ਵਿੱਚ ਵਿੱਚ ਜਿੰਨੀ ਵੀ ਆਪਾਂ ਵੈੜ ਤੁਹਾਨੂੰ ਦਿਖਾਵਾਂਗੇ ਕੋਈ 10 ਤੋਂ 15 ਦਿਨ ਸਮਾਂ ਲੈ ਜੂਗੀ।
ਖੋਲ ਜਿੰਦਾ।
ਤੇ ਇਹਦੀ ਵੀਰ ਜੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਣੀ ਹੈ ਵੀ ਵੱਛੀ।
ਦੂਜਾ ਸੂਆ ਸੂਣੀ ਆ, ਦਿਨ ਤਕਰੀਬਨ ਇਹ ਵੀ ਓਨੇ ਕੀ ਆ।
ਹਾਂਜੀ, ਇਹ ਵੀ 10 ਤੋਂ ਅਜੇ 15 ਦਿਨ ਲੈ ਜੂਗੀ। ਬਹੁਤ ਚੰਗੀ ਵੱਛੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੂੰਹ ਚਾਰ ਦੰਦ ਜੇ ਵੀ।
ਠੀਕ ਹੈ ਜੀ। ਠੀਕ ਆ। ਤੇ ਮੂੰਹੋਂ ਚੌਗੀ ਆ ਤੇ ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣੀ ਆ। ਬਾਕੀ ਥਣਾਂ ਥੂਣਾਂ ਦੀ ਬਹੁਤ ਵਧੀਆ ਕੁਆਲਿਟੀ ਆ ਬਿਲਕੁਲ, ਜਿਹੜੀ ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਦੋਸਤੋ ਪਸ਼ੂ ਖਰੀਦਿਆ ਜਾਂਦਾ। ਤੇ ਪਸੰਦ ਜਿਹੜੀ ਹੈਗੀ ਆ ਨਾਰਮਲੀ ਜੇਕਰ ਆਪਾਂ ਗੱਲ ਕਰੀਏ, ਜਿਸ ਵੀ ਵਪਾਰੀ ਵੀਰ ਨੇ ਪਸ਼ੂ ਖਰੀਦਣਾ, ਹਰ ਇੱਕ ਦੀ ਆਪੋ ਆਪਣੀ ਇੱਛਾ ਹੁੰਦੀ ਹੈ ਵੀ ਇਹੋ ਜਿਹੇ ਪਸ਼ੂ ਇੰਨੀ ਰੇਂਜ ਵਾਲੇ, ਠੀਕ ਆ ਜੀ, ਇੰਨੀ ਮਿਲਕਿੰਗ ਵਾਲੇ ਪਸ਼ੂ ਚਾਹੀਦੇ ਆ। ਫਿਰ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈਗੀ ਆ ਉਹ ਵੀਰ ਗੁਰਪ੍ਰੀਤ ਦੁਆਰਾ ਜਾਂ ਓਨਰ ਦੁਆਰਾ ਕੀਤੀ ਜਾਂਦੀ ਹੈ। ਠੀਕ ਆ ਜੀ, ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ।
ਨਾਲੇ।
ਆਓ, ਮੈਂ ਤਲਾ ਸਾਫ ਕਰਾਉਂਗਾ, ਮੈਂ ਬਿਮਾਰ ਆ।
ਠੀਕ ਆ, ਤੇ ਇਹਦਾ ਵੀਰ ਜੀ ਮੁੱਲ?
ਇਹ ਵੀਰ ਜੀ 70,000 ਦੀ ਦਿੱਤੀ ਹੈ।
70,000 ਦੀ ਹੈ।
ਹਾਂਜੀ।
ਠੀਕ ਆ ਜੀ, ਮਤਲਬ ਕਿ ਰੇਟ ਸਾਰਿਆਂ ਦੇ 70 ਤੋਂ 80, 70 ਤੋਂ 80, 60 ਤੋਂ ਲੈ ਕੇ ਮਤਲਬ ਕਿ ਸਾਰੇ ਉੱਪਰ ਹੀ ਆ।
ਹਾਂਜੀ, ਕਿਉਂਕਿ ਵੱਡੀਆਂ ਵੱਛੀਆਂ, ਉਹਦੇ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਹੀ ਹੈ ਰੇਟ ਵੀ।
ਬਿਲਕੁਲ ਬਿਲਕੁਲ। ਬਾਕੀ ਬਿਲਕੁਲ ਇੱਕ ਥੋੜ੍ਹਾ ਜਿਹਾ ਤੇਜ਼ੀ ਦਾ ਵੀ ਮੌਸਮ ਹੈਗਾ, ਸਮਾਂ ਵੀ ਤੇਜ਼ੀ ਹੈ।
ਤੇਜ਼ੀ ਦਾ ਕਰਕੇ, ਸਮਾਂ ਤੇਜ਼ੀ ਦਾ ਕਰਕੇ।
ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਅਗਲੀ ਵੈੜ ਦੀ ਵੀਰ ਜੀ ਕੀ ਡਿਟੇਲ ਆ?
ਇਹ ਦੂਜੇ ਸੂਏ ਸੂਣੀ ਜੋ ਵੱਛੀ ਹੈ ਵੀ।
ਠੀਕ ਆ।
ਹਾਂਜੀ, ਇਹ ਬਹੁਤ ਚੰਗੀ ਵੱਛੀ ਹੈ ਵੀ।
ਠੀਕ ਹੈ, ਠੀਕ ਆ। ਸੈਕਿੰਡ ਟਾਈਮਰ ਆ ਦੋਸਤੋ, ਦੂਜਾ ਸੂਆ ਸੂਣੀ ਆ। ਦਿਨ ਤਕਰੀਬਨ ਤੁਸੀਂ 10 ਤੋਂ 15 ਦਿਨ ਇਹ ਵੀ ਜਿਹੜੀ ਹੈ ਨਾਰਮਲ ਹਜੇ ਲੈ ਜਾਓ, ਕਿਉਂਕਿ ਹਵਾਨਾ ਜਿਹੜਾ ਬਣਾ ਥਣਾ ਬਹੁਤ ਕਾਫੀ ਜ਼ਿਆਦਾ ਤਿਆਰ ਕਰਕੇ ਇਸ ਵੈੜੀ ਨੇ ਅਡਰ ਦੀ ਕੁਆਲਿਟੀ ਜਿਹੜੀ ਆ ਬਣਾ ਕੇ ਫਿਰ ਸੂਣਾ ਹੁੰਦਾ। ਆ ਕਰੋ ਚੈੱਕ ਜੀ। ਠੀਕ ਆ, ਹਾਈਟ ਦੀ ਲੰਬਾਈ ਦੀ ਜਿਹੜੀ ਆ ਦੋਸਤੋ ਕਾਫੀ ਜ਼ਿਆਦਾ ਵੈੜ ਚੰਗੀ ਹੈ ਵੀ। ਠੀਕ ਆ ਜੀ, ਮੋੜ ਦਈਏ ਜੀ। ਠੀਕ ਆ, ਤੇ ਮਿਲਕਿੰਗ ਇਹਨੂੰ ਕਿੰਨੀ ਕਰਨੀ ਚਾਹੀਦੀ ਵੈਸੇ?
ਇਹ ਵੀਰ ਜੀ ਵੱਛੀ ਤੇ ਬਹੁਤ ਚੰਗੀ ਆ।
ਹਾਂਜੀ।
ਮੰਨ ਲਓ ਦੁੱਧ 20 ਤੋਂ ਬਾਹਰ ਦਊਗੀ, 25 ਦੇ ਹੇਠ ਗੇੜ ਦਊਗੀ ਦੁੱਧ।
ਹਾਂਜੀ ਜੀ।
ਤੇ ਇਹ ਆਪਾਂ 60,000 ਦੀ ਦਿੱਤੀ ਹੈ।
60,000 ਦੀ ਸੇਲ ਕੀਤੀ ਹੈ।
ਹਾਂਜੀ।
ਠੀਕ ਹੈ ਜੀ, 60,000 ਦੀ ਜਿਹੜੀ ਦੋਸਤੋ ਇਹ ਵੇਚੀ ਗਈ ਹੈ ਵੈੜ। ਇਸ ਤੋਂ ਬਾਅਦ ਵੈੜ ਇੱਕ ਹੋਰ ਹੈਵੀ ਬਾਡੀ weight ਦੀ ਆ। ਠੀਕ ਆ ਜੀ, ਤੇ ਤਕਰੀਬਨ ਜਿਹੜਾ ਕੱਦ ਕਾਠ ਆ ਉਹ ਜਿਹੜਾ ਹੋਰ ਆ ਵੈੜਾਂ ਨਾਲੋਂ ਤਾਂ ਆਪਾਂ ਥੋੜ੍ਹਾ ਜਿਹਾ ਘੱਟ ਕਵਾਂਗੇ, ਪਰ ਵੈੜ ਜਿਹੜੀ ਆ ਦੋਸਤੋ ਨਿੱਗਰ ਆ, ਹੈਵੀ ਬਾਡੀ weight ਦੀ ਆ। ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਅੱਗੇ?
ਇਹ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਸੂਣੀ ਆ।
ਹਾਂਜੀ।
ਦਿਨ ਤਕਰੀਬਨ ਇਹ ਘੱਟ ਲੈ ਜੂਗੀ ਜਾਂ 10 ਕੇ ਵੀ ਹਜੇ ਲੈ ਜੂ?
ਨਹੀਂ, ਇਹਨੇ ਲੈ ਜਾਣੇ 10, ਬਹੁਤ ਜ਼ਿਆਦਾ ਚੰਗੀ ਗਾਂ ਹੈ।
ਠੀਕ ਆ, ਬਣੂ ਫਿਰ ਕਾਫੀ ਹੈ ਨਾ ਜੀ।
ਹਾਂਜੀ, ਇਹ ਫਾਰਮ ਦੀ ਵੱਛੀ ਹੈ, ਬਹੁਤ ਚੰਗੀ।
ਠੀਕ ਆ, ਤੇ ਹੈਵੀ ਬਾਡੀ weight ਆ ਦੋਸਤੋ, ਭਾਰਾ ਵਜਨ ਆ ਸਰੀਰ ਵੱਲੋਂ ਵੀ ਜੇਕਰ ਆਪਾਂ ਗੱਲ ਕਰੀਏ ਤੇ ਭਾਰੇ ਵਜਨ ਦੇ ਵਿੱਚ ਆ, ਪੂਰੇ ਭਾਰੇ ਸਰੀਰਕ ਬਣਤਰ ਆ। ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਠੀਕ ਆ ਜੀ, ਢਿੱਲ ਕਾਫੀ ਜ਼ਿਆਦਾ ਵਿਖਾਉਂਦੀ ਹੈ। ਲੈ ਆਓ ਜੀ, ਢਿੱਲ ਕਾਫੀ ਜ਼ਿਆਦਾ ਆ, ਤੇ ਉਸ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਲੇਵਾ ਕਾਫੀ ਜ਼ਿਆਦਾ ਬਣਾ ਕੇ ਤਿਆਰ ਕਰੇਗੀ। ਲੈ ਜਾਓ ਜੀ, ਲੈ ਜਾਓ ਤੁਸੀਂ।
ਬਹੁਤ ਚੰਗੀ ਗਾਂ ਇਹ, ਦੁੱਧ 30 ਕਿੱਲੋ 30 ਤੋਂ ਬਾਹਰ ਹੀ ਦਿੰਦੀ ਹੈ।
ਠੀਕ ਆ ਜੀ, ਆਹ ਹਵਾਨਾ ਦੱਸਣ ਡਿਆ, ਬਾਕੀ ਹਜੇ
ਹਾਂਜੀ। ਇਹ ਅਜੇ ਸੂੰਦੀ ਨਹੀਂ ਆ, ਅਜੇ ਇਹਨੇ 10 ਤੋਂ ਵੱਧ ਦਿਨ ਲੈ ਜਾਣੇ।
ਠੀਕ ਹੈ ਜੀ। ਇਹਦਾ ਵੀਰ ਕੀ ਭਾਅ ਪੜਤਾ ਸੀਗਾ?
ਇਹ ਆਪਾਂ 61,000 ਦੀ ਦਿੱਤੀ।
61,000 ਦੀ ਹੈ।
ਹਾਂਜੀ।
ਠੀਕ ਹੈ ਜੀ। ਇਸ ਤੋਂ ਨੈਕਸਟ ਜਿਹੜੀ ਵੈੜ ਵੀਰ ਜੀ, ਇਹਦੀ ਡਿਟੇਲ ਜ਼ਰੂਰ।
ਇਹ ਪਹਿਲਣ ਜੋ ਵੱਛੀ।
ਠੀਕ ਹੈ, ਦੰਦੋਂ?
ਹਾਂਜੀ। ਦੰਦੋਂ ਇਹ ਚੌਗੀ ਆ।
ਚੌਗੀ ਆ, ਪਹਿਲਣ ਵੈੜੀ ਸੂਣੀ ਹੈ।
ਹਾਂਜੀ। ਪਹਿਲਣ ਪਹਿਲਣ।
ਵੱਛੀ ਜਿਹੜੀ ਦੋਸਤੋ ਪਹਿਲਣ ਇਹ ਸੂਣੀ ਆ, ਮੂੰਹੋਂ ਜਿਹੜੀ ਚੌਗੀ ਹੈਗੀ ਆ, ਦੰਦੋਂ ਚੌਗੀ ਆ, ਤੇ ਬਿਲਕੁਲ ਨਿੱਗਰ ਠੀਕ ਆ ਜੀ। ਪਿੰਡੇ ਦੀ ਵੇਖੋਗੇ ਤਾਂ ਬਿਲਕੁਲ ਨਿੱਗਰ ਹੈਗੀ ਆ, ਵਜਨ ਵਾਲੀ ਆ, ਕੱਦ ਕਾਠੀ ਪੂਰਾ ਹੈਗਾ ਵੈੜ ਦਾ। ਹਜੇ ਬਿਲਕੁਲ ਜਿਹੜੀ ਆ ਦੋਸਤੋ ਆਪਾਂ ਕਹਿ ਸਕਦੇ ਹਾਂ ਵੀ ਦੰਦਾਂ ਦੇ ਵਿੱਚੋਂ ਚੌਗੀ ਆ ਤੇ ਵੱਛੀ ਹਜੇ ਗਾਂਹ ਆਉਣ ਵਾਲੇ ਸਮੇਂ 'ਚ ਦੂਜੇ ਸੂਬੇ ਹੋਰ ਵੀ ਜ਼ਿਆਦਾ ਵੱਡੀ ਬਣ ਕੇ ਜਿਹੜੀ ਤਿਆਰ ਹੋਊਗੀ। ਆ ਕਰੋ ਚੈੱਕ ਜੀ। ਹਾਂਜੀ ਲੈ ਜੀ। ਠੀਕ ਆ। ਤੇ ਗੁਰਪ੍ਰੀਤ ਵੀਰੇ, ਇਹਦੀ ਕੀ ਡਿਟੇਲ ਆ ਵੈਸੇ ਮਿਲਕ ਵੱਲੋਂ ਜਾਂ ਕੁਛ?
ਮੰਨ ਲਓ ਮਿਲਕ ਤੇ ਵੱਛੀ ਬਹੁਤ ਚੰਗੀ ਆ, 20 ਵੀ ਦੇ ਦੇ ਬਹੁਤ ਵਧੀਆ।
ਹਾਂਜੀ ਠੀਕ ਆ।
ਹਾਂਜੀ। ਤੇ ਵੱਛੀ ਥਣ ਥੁਣ ਬੜਾ ਚੰਗਾ ਲੱਗਾ ਵੱਛੀ ਨੂੰ, ਠੰਡੀ ਠੁੰਡੀ ਬੜੀ ਜ਼ਿਆਦੀ ਹੈ।
ਬਾਕੀ ਢਿੱਲ ਢੁੱਲ ਕਿੰਨੀ ਦਿਸਣ ਡਈ ਆ? ਹਾਂ ਬਿਲਕੁਲ ਬਿਲਕੁਲ।
ਹਾਂਜੀ।
ਠੀਕ ਆ। ਇਹਦਾ ਮੁੱਲ ਕਿੰਨੇ ਦੀ ਆਪਾਂ ਸੇਲ ਕਰਤੀ?
ਇਹ ਆਪਾਂ 1.60 ਦੀ ਦਿੱਤੀ।
ਇਹ ਘੱਟ 60 ਦੀ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ।
ਠੀਕ ਆ। ਬਹੁਤ ਵਧੀਆ ਵੈੜ ਆ। ਠੀਕ ਆ, ਹਜੇ ਬੰਨਾ ਬਹੁਤ ਖੁੱਲਣਾ ਬਹੁਤ ਥੱਲੇ ਇਹਨੇ।
ਹਾਂਜੀ
ਇਸ ਤੋਂ ਬਾਅਦ ਅਗਲੀ ਵੀਰ ਜੀ ਇਹ ਲਾਸਟ ਹੀ ਵੈੜ ਹੋਣੀ ਹੈ ਨਾ।
ਹਾਂਜੀ, ਲਾਸਟ।
ਤੇ ਕੀ ਡਿਟੇਲ ਆ? ਸੂਈ ਹੋਈ ਹੈ ਜਾਂ ਸੂਣ ਵਾਲੀ?
ਇਹ ਪਹਿਲਣ ਵੱਛੀ ਸੂਈ ਆ ਕੱਲ।
ਸੂਈ ਆ।
ਹਾਂਜੀ।
ਠੀਕ ਆ।
ਹੁਣ ਚੋਤੀ ਆ ਗੱਡੀ ਲੱਦਣ ਕਰਕੇ।
ਹਾਂ ਹਾਂ।
ਤੇ ਵੱਛੀ ਬਹੁਤ ਚੰਗੀ।
ਤੇ ਕੱਲ ਸੂਈ ਆ। ਬੌਲਾ ਕਿੰਨਾ ਕੁ ਸੀਂਦਾ?
ਹਾਂਜੀ, ਕੱਲ। ਇਹਦੇ ਥੱਲੇ 10 ਕਿੱਲੋ ਬੋਲਾ।
ਬੱਚਾ ਇਹਦੇ ਨੀਚੇ ਕੀ ਆ ਗਿਆ ਸੀ?
ਵੱਛੀ ਆ।
ਵੱਛੀ ਆ ਗਈ ਹੈ।
ਹਾਂਜੀ।
ਤੇ ਸੂਆ ਪਹਿਲਾਂ ਨਹੀਂ ਦੂਜੇ ਨੇ?
ਪਹਿਲਣ ਪਹਿਲਣ।
ਪਹਿਲਣ ਆ।
ਹਾਂਜੀ।
ਠੀਕ ਆ। ਪਹਿਲਣ ਵੱਛੀ ਹੈ ਦੋਸਤੋ, ਇਹ ਸੂਈ ਆ। ਠੀਕ ਆ। ਤੇ ਪਹਿਲਾਂ ਆਪਾਂ ਜ਼ਿਕਰ ਕਰਤਾ ਸੀਗਾ ਵੀ ਐਨੀਮਲ ਜਿਹੜਾ ਦੋਸਤੋ ਸੂਇਆ ਹੋਇਆ ਵੀ ਚੱਲ ਜਾਂਦਾ, ਤੇ ਬਾਕੀ ਖਾਸ ਤੌਰ ਤੇ ਕਈ ਮੌਕੇ ਤੇ ਵਹਿੜਾਂ ਸੂ ਵੀ ਜਾਂਦੀਆਂ ਨੇ, ਠੀਕ ਹੈ, ਜਿਹੜੀਆਂ ਤਿਆਰ ਹੁੰਦੀਆਂ ਨੇ। ਤੇ ਬਾਕੀ ਆਲਮੋਸਟ ਜਿੰਨੀਆਂ ਵਹਿੜਾਂ ਹੁੰਦੀਆਂ ਕੋਈ 10-12 ਕੁ ਦਿਨ ਦੀ ਹਰ ਇੱਕ ਦੀ ਆਪੋ ਆਪਣੀ ਇੱਛਾ ਹੁੰਦੀ ਹੈ ਵੀ ਘੱਟੋ ਘੱਟ 10-12 ਦਿਨ ਦੀ ਜਿਹੜੀ ਵਹਿੜ ਕੱਚੀ ਲਈ ਜਾਵੇ। ਠੀਕ ਆ। ਠੀਕ ਆ। ਇਹਦਾ ਵੀਰ ਫਿਰ ਕੀ ਸੇਲ ਰੇਟ ਆ?
ਇਹ ਵੀਰ ਜੀ ਆਪਾਂ 50,000 ਦੀ।
50 ਦੀ ਆ।
ਹਾਂਜੀ।
ਠੀਕ ਆ। ਵਿੱਥਾਂ ਭਰਲਾ ਬਈ ਕਮਾਲ ਦੀਆਂ ਹਨਾ।
ਨਹੀਂ, ਬਹੁਤ ਚੰਗੀ ਵੱਛੀ ਆ ਜੀ।
ਹਾਂ, ਆਹ ਵੇਖੋ ਜੀ। ਠੀਕ ਆ। ਵਿੱਥਾਂ ਵੁੱਥਾਂ ਕਾਫੀ ਜ਼ਿਆਦੀਆਂ ਵਧੀਆ ਤੇ 50 ਦੀ ਸੇਲ ਕੀਤੀ ਆ ਵੀਰ ਹੋਣਾ ਨੇ।
ਹਾਂਜੀ
ਤੇ ਵਹਿੜਾਂ ਤਕਰੀਬਨ ਇੰਨੀਆਂ ਅੱਜ ਲੋਡ ਹੋ ਜਾਣੀਆਂ ਜੀ, ਹਨਾ?
ਹਾਂਜੀ, ਇਹ ਲੋਡ ਹੋ ਜਾਣੀ।
10 ਵਹਿੜਾਂ ਆਪਾਂ ਦਿਖਾਤੀਆਂ ਨੇ।
ਹਾਂਜੀ
ਆ ਜਾਓ। ਤੇ ਇੱਕ ਗੁਰਪ੍ਰੀਤ ਵੀਰੇ ਇੱਕ ਝੋਟੀ ਵੀ ਵਿਕਾਊ ਆ, ਉਹਦੇ ਬਾਰੇ ਵੀ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਈਏ।
ਹਾਂਜੀ, ਇੱਕ ਝੋਟੀ।
ਦੋਸਤੋ ਅਗਲੀ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਘਰੋਂ ਝੋਟੀ ਆ, ਘਰੋਂ ਵੀਰ ਹੁਣੀ ਸੇਲ ਕਰਦੇ ਪਏ ਆ।
ਜਿੰਦਰ।
ਝੋਟੀ ਪਸੰਦ ਆਊਗੀ, ਪਸੰਦ ਆਉਣ ਤੋਂ ਪਹਿਲਾਂ ਜਿਹੜਾ ਦੋਸਤੋ ਆਪਦੀ ਜਿਹੜੀ ਆ ਦੋ ਟਾਈਮ ਦੀ ਸੌਰੀ ਇੱਕ ਆਪਦੀ ਟਿੱਪ ਕੇ ਜਿਹੜੀ ਤਸੱਲੀ ਜ਼ਰੂਰ ਕਰ ਲਿਓ। ਠੀਕ ਆ, ਕਿਉਂਕਿ ਹਜੇ ਸੂਣਾ ਹੈ, ਝੋਟੀ ਹਜੇ ਕੱਚੀ ਆ, ਸਮਾਂ ਪੁੱਛ ਲੈਂਦੇ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਘਰ ਦੇ ਰਵੇ ਦੇ ਵਿੱਚੋਂ ਵੀਰ ਹੁਣੀ ਸੇਲ ਕਰਨ ਦਾ ਪ੍ਰੋਗਰਾਮ ਬਣਾਇਆ ਇਹਨਾਂ ਨੇ। ਆ ਪਸ਼ੂ ਜਿੰਨੇ ਵੀ ਮੈਂ ਤੁਹਾਨੂੰ ਦਿਖਾ ਰਿਹਾ ਬਾਹਰ ਅੱਜ, ਇਹ ਝੋਟੀਆਂ ਕੱਟੀਆਂ ਜਿਹੜੀਆਂ ਮਦਰ ਵੀ ਇਹਨਾਂ ਦੀਆਂ ਬਿਲਕੁਲ ਇਹਨਾਂ ਦੇ ਕੋਲ ਹੀ ਆ ਤਕਰੀਬਨ, ਤੇ ਬਿਲਕੁਲ ਜਿਹੜੀ ਪਨੀਰੀ ਹੈਗੀ ਆ, ਕੋਈ ਸਾਲ ਡੇਢ ਸਾਲ ਦੀਆਂ ਝੋਟੀਆਂ ਬਿਲਕੁਲ ਰੈਡੀ ਕਰਦੇ ਪਏ ਆ। ਤੇ ਜਿਹੜੀ ਉਹਨਾਂ ਦੇ ਵਿੱਚੋਂ ਇਹ ਝੋਟੀ ਆ, ਇਹ ਅੱਜ ਸੇਲ ਦੇ ਲਈ ਹੈਗੀ ਆ, ਠੀਕ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਬਾਕੀ ਝੋਟੀ ਇੱਕ ਵਾਰੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਉਸ ਤੋਂ ਬਾਅਦ ਜਿਹੜੀ ਡਿਟੇਲ ਹੈਗੀ ਆ ਉਹ ਆਪਾਂ ਵੀਰ ਤੋਂ ਲੈ ਲਾਂਗੇ। ਇੱਥੇ ਖਿਲਾ ਰਹੇ ਹੋ ਜੀ, ਠੀਕ ਆ। ਤੇ ਬਿਲਕੁਲ ਹੈਵੀ ਬੋਡੀ weight ਆ ਦੋਸਤੋ, ਭਾਰਾ ਸਰੀਰਕ ਬਣਤਰ ਆ। ਤੇ ਬਾਕੀ ਗੁਰਪ੍ਰੀਤ ਵੀਰ ਤੋਂ ਪੁੱਛ ਲਾਂਗੇ ਕੀ ਡਿਟੇਲ ਹੈਗੀ ਆ। ਲੇਵੇ ਅਡਰ ਦੀ ਕੁਆਲਿਟੀ ਬਹੁਤ ਵਧੀਆ ਤੇ ਰਿਕਾਰਡ ਜਿਹੜਾ ਹੈਗਾ ਖਾਸ ਤੌਰ ਤੇ ਇਹਦਾ ਜਿਹੜਾ ਦੋਸਤੋ ਘਰੋਂ ਪਸ਼ੂ ਆਪਾਂ ਕੋਈ ਸੇਲ ਕਰਦੇ ਉਹਦਾ ਰਿਕਾਰਡ ਆ ਉਹ ਆਪਾਂ ਨੂੰ ਮਿਲ ਜੂਗਾ ਤਕਰੀਬਨ ਪਹਿਲੇ ਸੂਬਿਆਂ ਦੇ ਵਿੱਚ ਕੀ ਚਵਾਈ ਇਸ ਝੋਟੀ ਨੇ ਕਰਾਈ ਆ। ਤੇ ਗੁਰਪ੍ਰੀਤ ਵੀਰੇ, ਕੀ ਡਿਟੇਲ ਇਸ ਝੋਟੀ ਦੀ? ਆਪਾਂ ਪਹਿਲਾਂ ਵੀ ਚਵਾਈ ਇਹਦੀ ਘਰੇ ਕੀਤੀ ਹੋਊਗੀ, ਤੇ ਕਿੰਨਾ ਮਿਲਕ ਰਿਕਾਰਡ ਆ, ਹੁਣ ਸੂਆ ਕਿੰਨਵਾਂ ਸੂਣ ਜਾ ਰਹੀ?
ਹਾਂਜੀ ਹਾਂਜੀ। ਇਹਨੇ ਪਹਿਲੇ ਸੂਏ 13 ਕਿੱਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਜੀ, ਤੇ ਹੁਣ ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ। ਦੂਜਾ ਸੂਆ ਸੂਣਾ।
ਤੇ ਦਿਨ ਕਿੰਨੇ ਕੁ ਲਿਖਤੀ ਤੌਰ ਤੇ ਇਹ
ਦੇਣਾ ਜੇ 10 ਦਿਨ ਲੈ ਜਾਣੇ ਨੂੰ, 10 ਤੋਂ 12 ਵੀ ਖੜ ਸਕਦੀ।
ਗੱਭਣ ਮਾਲੀ ਤੋਂ ਜਾਂ ਟੀਕਾ AI ਕਰਵਾਈ ਸੀ?
ਨਾ ਨਾ, ਟੀਕੇ ਤੋਂ। ਹਾਂਜੀ।
ਠੀਕ ਆ। ਤੇ ਦੁੱਧ ਵੈਸੇ ਪਹਿਲੇ ਸੂਬੇ 13 ਸੀ ਤੇ ਹੁਣ 13 ਤੋਂ ਪਲੱਸ 14 ਵੀ ਦੇ ਸਕਦੇ, ਬਾਕੀ ਸੇਵਾ ਦੀ ਗੱਲ ਆ, ਠੀਕ ਆ।
ਹਾਂਜੀ ਹਾਂਜੀ।
ਜਿੱਡਾ ਘੱਟੋ ਘੱਟ ਵੀ ਇਹਦੀ ਬਾਡੀ ਬਣਤਰ ਆ, ਪਿੱਠ ਪੁੱਠਾ ਝੋਟੀ ਦਾ।
ਹਾਂਜੀ ਹਾਂਜੀ।
ਬਾਕੀ ਆ ਜਿਹੜੀ ਦੋਸਤੋ ਫੇਸ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਚੰਗਾ ਸੋਹਣਾ ਜਿਹੜਾ ਫੇਸ ਹੈਗਾ।
ਬਹੁਤ ਚਵਾ ਪੋਲੀ ਪਾਲੀ ਬੜੀ ਆ।
ਤੇ ਆਹ ਥਣ ਵੇਖੋ, ਥਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ, ਤੇ ਨਾ ਹੀ ਆਪਾਂ ਕਵਾਂਗੇ ਲੰਬਾਈ ਦੇ ਵਿੱਚ ਜ਼ਿਆਦਾ ਤੇ ਨਾ ਹੀ ਕਵਾਂਗੇ ਘੱਟ ਆ, ਬਿਲਕੁਲ ਮੁੱਠੀ ਜਾਣ ਵਾਲਾ ਥਣ ਆ ਤੇ ਸਾਈਜ਼ ਵੀ ਚੰਗਾ ਹੈਗਾ। ਤੇ ਚਵਾਈ ਵੀ ਇਹਨਾਂ ਦਾ ਪਹਿਲੇ ਸੂਏ ਆਪਾਂ 13 ਲੀਟਰ ਤੇ ਕੀਤੀ ਆ।
ਇਹ ਤੇ ਨੇ ਬਾਨਾ ਬਹੁਤ ਜ਼ਿਆਦਾ ਬਾਨਾ ਆ ਵੇਖੋ, ਆ ਪਿੱਛੇ ਨੇ ਸਾਰਾ।
ਹਾਂਜੀ ਬਿਲਕੁਲ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਜਿਹੜੇ ਵੀਰਾਂ ਨੇ ਖਾਸ ਤੌਰ ਤੇ ਘਰੋਂ ਪਸ਼ੂ ਖਰੀਦਣਾ ਸੀ, ਆਂਦੇ ਵੀ ਘਰ ਦਾ ਪਸ਼ੂ ਆਪਾਂ ਨੂੰ ਚਾਹੀਦਾ, ਤੇ ਪਸ਼ੂ ਇਹ ਵੈਸੇ ਆਪਣੇ ਹੈ ਝੋਟੀ ਘਰ ਦੀ ਪਲੀ ਪਲਾਈ, ਕਿਉਂਕਿ ਪਸ਼ੂ ਆਪਾਂ ਪਹਿਲਾਂ ਦਿਖਾਤੇ ਆ ਤੇ ਉਹਨਾਂ ਦੇ ਵਿੱਚੋਂ ਆਪਣੀ ਝੋਟੀ ਪਲੀ ਪਲਾਈ ਆ।
ਘਰ ਦੀ ਘਰ ਦੀ ਹੈ। ਹਾਂਜੀ ਹਾਂਜੀ।
ਤੇ ਗੁਰਪ੍ਰੀਤ ਵੀਰੇ ਲੈ ਦੇ ਕੀ ਡਿਮਾਂਡ ਕੀ ਆ?
ਮੁੱਲ ਇਹਦਾ 1,30,000 ਕਰਦੇ।
1.30 ਆ ਜੀ।
ਹਾਂਜੀ।
ਉਹਦੇ 'ਚ ਕੋਈ ਛੋਟ ਛੱਪਾ ਕੋਈ ਮੌਕੇ ਦਾ ਚਲੋ ਦੱਸ ਦੋਗੇ?
ਹਾਂ ਕਰਾਂ, ਮੌਕੇ ਤੇ ਕਰਾਂਗੇ ਮਾਨਤਾਨ।
ਠੀਕ ਆ ਜੀ, ਠੀਕ ਆ।
ਹਾਂਜੀ।
1,30,000 ਜਿਹੜੀ ਦੋਸਤੋ ਇਸ ਝੋਟੀ ਦੀ ਕੀਮਤ ਆ, ਠੀਕ ਆ। ਤੇ ਬਾਕੀ ਇਹੋ ਜਿਹਾ ਪਸ਼ੂ ਜਿਹੜਾ ਦੋਸਤੋ ਵਿਰਲਾ ਵਾਂਝਾ ਮਿਲਦਾ, ਕਿਉਂਕਿ ਬਹੁਤ ਸੇਵਾ ਦੇ ਵਿੱਚ ਰਹੀ ਆ, ਠੀਕ ਹੈ। ਕੱਦ ਕਾਠੀ ਜਿੱਡਾ ਹੈਗਾ, ਪਿੱਠ ਪੁੱਠਾ ਤੁਸੀਂ ਵੇਖੋਗੇ ਥੱਬਿਆਂ ਦੇ ਥੱਬੇ ਆ, ਠੀਕ ਆ।
ਆਪਣੇ ਤਾਂ ਮੱਝ ਵੀ ਹੈਗੀ ਜਿਹਦੀ ਝੋਟੀ।
ਤੇ ਇਹ ਝੋਟੀ ਜਿਹਦੀ ਬੱਚੀ ਉਹ ਮੱਝ ਵੀ ਹੈਗੀ ਹੈ ਜੀ, ਦਿਖਾ ਦਈਏ ਜੀ, ਠੀਕ ਆ।
ਹਾਂਜੀ।
ਆਹ ਜਿਹੜੀ ਮੱਝ ਆ ਦੋਸਤੋ, ਰਵਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਬਾਰਡਰ ਬਰੀਡ ਆ ਬਿਲਕੁਲ, ਤੇ ਨੀਲੀ ਦੀ ਜਿਹੜੀ ਇਹ ਮੱਝ ਆ,
21 ਕਿੱਲੋ ਦੁੱਧ ਜੋ ਮੈਂ ਥੱਲੇ ਹੁਣ ਵੀ ਤਿਆਰ, ਕੋਈ ਵੀ ਚੋ ਸਕਦਾ।
21 ਕਿਲੋ ਰੈਡੀ ਹੋਣਾ ਜੀ, ਠੀਕ ਆ।
ਹਾਂਜੀ।
ਇਹ ਮਦਰ ਜਿਹੜੀ ਆ ਦੋਸਤੋ, ਜਿਹੜੀ ਝੋਟੀ ਸੇਲ ਤੇ ਲਾਈ ਨਾ, ਉਹਦੀ ਮਦਰ ਇਹ ਜਿਹੜੀ ਹੈਗੀ ਆ, ਠੀਕ ਆ। 21 ਕਿਲੋ ਬਿਲਕੁਲ ਰੈਡੀ ਆ। ਵੀਰਾਂ ਦਾ ਕੋਈ ਚੁਬਾਈ ਆਪਣੀ ਕਰਕੇ ਬੇਸ਼ੱਕ ਫੇਰ ਸੌਦਾ ਕਰ ਲੇ। ਬਾਕੀ ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਦੋਸਤੋ, ਚੀਜ਼ ਨੇ ਦੇਸੀ ਪੈਣਾ, ਜਿਹੜੀ ਚੀਜ਼ ਅਸਲੇ ਦੀ ਆ ਉਹਨੇ ਦੇਸੀ ਪੈਣਾ, ਠੀਕ ਆ। ਨੀਲੀ ਦੀ ਮੈਂ ਆ, ਇਹਦੀ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਆ, ਜਿਹੜੀ ਸੇਲ ਦੇ ਲਈ ਅਵੇਲੇਬਲ ਹੈਗੀ ਆ।
ਠੀਕ ਆ। ਮਦਰ ਦਾ ਜਿਹੜਾ ਮਿਲਕ ਚੰਗਾ, ਬਹੁਤੇ ਵੀਰਾਂ ਨੂੰ ਹੁੰਦਾ ਵੀ ਮਦਰ ਨਹੀਂ ਮਿਲਦੀ ਗੀ, ਠੀਕ ਆ, ਤੇ ਨਿੱਕੀਆਂ ਨਿੱਕੀਆਂ ਕੱਟੀਆਂ ਝੋਟੀਆਂ ਹੁੰਦੀਆਂ, ਉਹਨਾਂ ਦੀ ਮਦਰ ਨਹੀਂ ਮਿਲਦੀ ਗੀ, ਪਰ ਇੱਥੇ ਵੱਡੀ ਝੋਟੀ ਆ ਜਿਹੜੀ ਸੈਕਿੰਡ ਟਾਈਮਰ ਸੂਣ ਜਾ ਰਹੀ ਆ, ਉਹਦੀ ਮਦਰ ਵੀਰ ਦੇ ਕੋਲ ਖੜੀ ਆ। ਤਸੱਲੀ ਦੇ ਲਈ ਤੁਸੀਂ ਬਿਲਕੁਲ ਆਪਦੀ ਨਰਕ ਪਰਖ ਕਰ ਸਕਦੇ ਹੋ। ਹਾਂਜੀ ਵੀਰ।
ਇਹ ਮਹਾ ਆਪਣੀ 4 ਮਹੀਨੇ ਹੋ ਗਏ ਮੈਂ ਸੂਈ ਨੂੰ, ਅਜੇ 20 ਤੋਂ ਦੁੱਧ ਬਾਹਰ ਚ ਹੁਣ ਵੀ ਇਹਦੇ ਥੱਲੇ ਦੁੱਧ 23-24 ਕਿੱਲੋ ਦਿੰਦੀ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਇਹ ਅੱਛਾ ਗੁਰਪ੍ਰੀਤ ਵੀਰੇ, ਇਹ ਜਿੱਦਾਂ ਰਵਾ ਆਪਣੇ ਕੋਲ ਪੁਰਾਣਾ ਤੁਰਿਆ ਆ ਰਿਹਾ ਮੱਝਾਂ ਦੇ ਵਿੱਚੋਂ, ਇਹ ਮੱਝਾਂ ਆਪਣੇ ਕੋਲ ਗਵਾਈਆਂ ਨਹੀਂ ਆਪਾਂ ਕਦੀ, ਹਨਾ?
ਹਾਂ ਹਾਂ, ਪੁਰਾਣਾ। ਮੱਝਾਂ ਤੋਂ ਮੱਝਾਂ। ਹਾਂਜੀ, ਆਪਾਂ ਸ਼ੌਂਕ ਹੈ, ਤੁਹਾਨੂੰ ਪਤਾ ਹੋਵੇ, ਕੱਟੀਆਂ ਪਾਲਣ ਨੇ ਆ।
ਠੀਕ ਆ।
ਇਹਦਾ ਹੁਣ ਕੱਟਾ ਮੈਂ ਇਹਦਾ ਤਿਆਰ ਕੀਤਾ, ਇਹ ਸੂਰਜਮਾਲੀ ਦਾ ਉੱਪਰਲਾ।
ਸੂਰਜਮਾਲੀ ਦਾ ਜੀ, ਇਸੇ ਮੈਂ ਦਾ ਕੱਟਾ ਜੀ।
ਹਾਂਜੀ, ਜਿਹੜਾ ਹਾਂ, ਲక్ష్ਮੀ ਵਾਲਿਆਂ ਤੋਂ ਇੱਥੇ ਮੈਂ ਦਾ, ਮੈਂ ਦਾ।
ਠੀਕ ਹੈ ਜੀ, ਜਿਹੜੀ 20 ਕਿੱਲੋ ਵਾਲੀ ਹੈ ਨਾ।
ਹਾਂਜੀ ਹਾਂਜੀ। ਇੱਕ ਝੋਟੀ ਇਹਦੀ ਹੁਣ ਸੂਈ ਆਵੇ ਪਹਿਲਣ ਐ ਮੈਂ ਦੀ ਆ ਜਿਹੜੀ।
ਤੇ ਠੀਕ ਹੈ ਜੀ। ਕੱਦ ਕਾਠੀ ਫਿਰ ਬਾਈ ਆਪਦੇ ਤੇ ਲੈ ਕੇ ਜਾਣ ਡੀਆਂ ਸਾਰੇ ਵੱਡੇ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ। ਇਹ ਜਿਹੜੀਆਂ ਦੋਸਤੋ ਬਿਲਕੁਲ ਝੋਟੀਆਂ ਕੱਟੀਆਂ ਤੁਸੀਂ ਦੇਖ ਰਹੇ ਹੋ, ਬਿਲਕੁਲ ਘਰ ਦੇ ਰਵੇ ਦੇ ਵਿੱਚੋਂ ਆ, ਠੀਕ ਆ, ਤੇ ਬਿਲਕੁਲ ਤਿਆਰ ਕਰਕੇ ਤੁਹਾਡੇ ਸਾਹਮਣੇ ਵੀਰ ਨੇ ਪੇਸ਼ ਕੀਤੀ ਆ। ਤੇ ਮਦਰ ਦਾ ਜਿਹੜਾ ਮਿਲਕ ਆ 21 22 21 22 ਦੇ ਦਰਮਿਆਨ ਹੈਗਾ, ਠੀਕ ਆ। ਹੁਣ ਮੌਕੇ ਤੇ ਚੁਆਰੀ ਹੈ ਨਾ ਜੀ?
ਹਾਂ ਹਾਂ, ਇੰਨਾ ਕੋਈ ਵੀ ਚੋ ਸਕਦਾ ਆਣ ਕੇ।
ਠੀਕ ਆ ਭਰਾ ਜੀ, ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਮਦਰ ਨੂੰ?
ਇਹਨੂੰ ਸੂਈ ਨੂੰ ਚੌਥਾ ਮਹੀਨਾ ਜਾਣ ਦਿਆ ਜੋ, ਮਹੀਨੇ ਦੀ ਗੱਭਣ ਵੀ ਜੋ।
ਚੌਥਾ ਮਹੀਨਾ। ਠੀਕ ਹੈ ਜੀ।
ਹਾਂਜੀ।
ਸੋ ਚੌਥੇ ਮਹੀਨੇ ਦੇ ਵਿੱਚ ਦੋਸਤੋ ਤਸੱਲੀ ਤੁਸੀਂ, ਖੁੱਲਾ ਦੁੱਧ ਹੈਗਾ, ਠੀਕ ਆ, ਠੀਕ ਆ।
ਇਹਨੇ 1.5 ਮਹੀਨੇ ਬਾਅਦ ਨਵੀਂ ਹੋ ਜਾਣਾ।
ਉਸੇ ਦੀ ਜਿਹੜੀ ਦੋਸਤੋ ਇਹ ਬੱਚੀ ਆ, ਧੀ ਆ, ਦੂਜੇ ਸੂਬੇ ਦੇ ਵਿੱਚ ਬਿਲਕੁਲ ਰੈਡੀ ਆ ਆਉਣ ਵਾਲੇ ਦਿਨਾਂ ਦੇ ਵਿੱਚ।
ਆ ਇਹਦੀ ਕੱਟੀ ਐ ਹੁਣ ਸੂਈ ਜੋ ਪਹਿਲਣ ਇਹ ਵੀ।
ਇਹ ਪਹਿਲਣ ਸੂਈ ਹੈ ਜੀ?
ਹਾਂਜੀ।
ਠੀਕ ਆ। ਦੁੱਧ ਇਹਦੇ ਥੱਲੇ ਵੀ ਚੰਗਾ ਹੋਊਗਾ ਜੀ?
ਆਹ ਇਹ ਦੋਂਦੀ ਜੋ, ਦੁੱਧ ਇਹਦੇ ਥੱਲੇ 12 ਕਿੱਲੋ ਹੈਗਾ ਜੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਧਿਆਨ ਮਾਰ ਲਓ, ਝੋਟੀ ਚੰਗੀ ਆ, ਠੀਕ ਆ। ਕਈ ਵਾਰ ਹੁੰਦਾ ਵੀ ਆਪਾਂ ਚੰਗੇ ਮਿਲਕ ਰਿਕਾਰਡ ਵੇਖਦੇ ਆ ਵੀ ਮਦਰ ਦਾ ਚੰਗਾ ਮਿਲਕ ਰਿਕਾਰਡ ਹੋਵੇ ਤੇ ਝੋਟੀ ਖਰੀਦੀਏ। ਇਸ ਝੋਟੀ ਨੂੰ ਤੁਸੀਂ ਹੱਥ ਪਾ ਸਕਦੇ ਹੋ। ਰੇਟ ਵੀਰ ਨੇ ਦੱਸਤਾ 1.30, ਠੀਕ ਆ ਜੀ। ਬਾਕੀ ਤਸੱਲੀ ਤੁਸੀਂ ਆਪਦੀ ਜਿਹੜੀ ਤਿੱਪ ਕੇ ਘਰੇ ਆਣ ਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਬਾਕੀ ਮਦਰ ਵੀ ਦੇਖ ਲਿਓ, ਮਦਰ ਦੀ ਚੁਆਈ ਵੀ ਦੇਖ ਲਿਓ, ਠੀਕ ਆ ਜੀ। ਸੈਟੀਸਫਾਈ ਹੋਵੋਗੇ ਤੇ ਬੇਸ਼ੱਕ ਇਹਦਾ ਸੌਦਾ ਕਰ ਸਕਦੇ ਹੋ। ਗੁਰਪ੍ਰੀਤ ਵੀਰੇ, ਸੰਪਰਕ ਨੰਬਰ ਜ਼ਰੂਰ ਦੱਸ ਦਈਏ ਜੀ।
99687 72601।
ਹਾਂਜੀ, ਠੀਕ ਹੈ ਜੀ। ਤੇ ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ ਸਿੰਘ, ਪਿੰਡ ਗਹਿਰੀ ਹੈਗਾ ਦੋਸਤੋ, ਬਿਲਕੁਲ ਬਾਰਡਰ ਦੇ ਨਾਲ ਆ, ਨੌਸ਼ਹਿਰਾ ਢਾਲਾ ਬਿਲਕੁਲ ਨਜ਼ਦੀਕ ਪਿੰਡ ਆ। ਤੇ ਖਾਸ ਵਿਜ਼ਿਟ ਕਰਕੇ ਤੁਸੀਂ ਤਸੱਲੀ ਦੇ ਨਾਲ ਐਨੀਮਲ ਦੇਖ ਸਕਦੇ ਹੋ ਘਰੇ ਜਿਹੜੀ ਝੋਟੀ ਵਿਕਾਊ ਆ। ਬਾਕੀ ਵਹਿੜਾਂ ਦੇ ਲਈ ਤੁਸੀਂ online delivery ਚਾਹੁੰਦੇ ਹੋ ਆਪਣੇ ਕਿਸੇ ਵੀ ਸਟੇਟ ਦੇ ਵਿੱਚ ਤੇ ਤਾਂ ਵੀ ਬਾਈ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।